ਸਾਈਆਂ ਵੇ, ਤੇਰੇ ਨਾਲ ਪ੍ਰੀਤਾਂ ਲਾਈਆਂ ਵੇ।
ਸਾਈਆਂ ਵੇ, ਤੇਰੇ ਨਾਲ ਪ੍ਰੀਤਾਂ ਲਾਈਆਂ ਵੇ।
ਟਿੱਲੇ ਉੱਤੋਂ ਚੜ੍ਹ ਗਿਆ ਜੋਗੀ, ਪਿਆਲਾ ਪੀ ਕੇ ਰਾਖਾਂ ਦਾ।
ਖੁਸ਼ਖਬਰੀ ਓ ਬਾਬਾ ਖੁਸ਼ਖਬਰੀ, ਤੂੰ ਚੇਲਾ ਬਣ ਗਿਆ ਨਾਥਾਂ ਦਾ। ਖੁਸ਼ਖਬਰੀ ਓ ਬਾਬਾ ਖੁਸ਼ਖਬਰੀ, ਤੂੰ ਚੇਲਾ ਬਣ ਗਿਆ ਨਾਥਾਂ ਦਾ।
ਲੈ ਮਾਤਾ, ਨੌਵੇਂ ਮਹੀਨੇ ਪੁੱਤ ਹੋਊਗਾ, ਨਾਂ ਰੱਖ ਦੀਂ ਗੁਰਦਿੱਤਾ, ਗੁਰਾਂ ਨੇ ਦਿੱਤਾ। ਠੀਕ ਹੈ ਮਾਤਾ? ਫਿਰ ਤਾਂ ਬਾਬੇ ਦੇ ਬਚਨ, ਠੀਕ ਹੈ, ਸਾਧ ਦੇ ਬਚਨ ਤੇ ਪੀਰ ਦੇ ਬਚਨ। ਜੇ ਇਸੇ 9 ਮਹੀਨਿਆਂ ਚ ਪੁੱਤ ਦਿੱਤਾ ਬਾਬੇ ਨੇ, ਠੀਕ ਹੈ, ਤੇ ਪੀਰ ਪਾਤਸ਼ਾਹ ਦਾ ਭੰਡਾਰਾ ਲਾਊਂਗਾ ਔਰ ਲਾਊਂਗਾ ਵੀ ਉਰੇ। ਮਨਜ਼ੂਰ ਹੈ? ਮਨਜ਼ੂਰ ਹੈ ਮਾਤਾ? ਜੈ ਜੈਕਾਰ, ਬੇੜਾ ਪਾਰ। ਠੀਕ ਹੈ, 100 ਰੁਪਇਆ ਸਾਜੀ ਨੂੰ, ਮੱਥਾ ਟੇਕ ਕੇ ਬਹਿ ਜਾਓ।
ਤੇਰੇ ਨਾਲ ਸ਼ਾਮ ਗੁਰ ਚੜ੍ਹ ਗਈ ਵੇ, ਤੋੜ ਸੰਗਲ ਬੇੜੀਆਂ ਵੜਦੀ ਵੇ।
ਸ਼ਾਮ ਗੁਰ ਚੜ੍ਹ ਗਈ ਵੇ, ਤੋੜ ਸੰਗਲ ਬੇੜੀਆਂ ਵੜਦੀ ਵੇ।
ਤੇਰੇ ਨਾਲ ਸ਼ਾਮ ਗੁਰ ਚੜ੍ਹ ਗਈ ਵੇ, ਤੋੜ ਸੰਗਲ ਬੇੜੀਆਂ ਵੜਦੀ ਵੇ।
ਸ਼ਾਮ ਗੁਰ ਚੜ੍ਹ ਗਈ ਵੇ, ਤੋੜ ਸੰਗਲ ਬੇੜੀਆਂ ਵੜਦੀ ਵੇ।
ਟਿੱਲੇ ਉੱਤੋਂ ਚੜ੍ਹ ਗਿਆ ਜੋਗੀ, ਪਿਆਲਾ ਪੀ ਕੇ ਰਾਖਾਂ ਦਾ। ਖੁਸ਼ਖਬਰੀ ਓ ਬਾਬਾ ਖੁਸ਼ਖਬਰੀ, ਤੂੰ ਚੇਲਾ ਬਣ ਗਿਆ ਨਾਥਾਂ ਦਾ।
ਖੁਸ਼ਖਬਰੀ ਓ ਬਾਬਾ ਖੁਸ਼ਖਬਰੀ, ਤੂੰ ਚੇਲਾ ਬਣ ਗਿਆ ਨਾਥਾਂ ਦਾ।
ਤੇਰੇ ਦਰ ਤੇ ਅਰਜ਼ ਗੁਜ਼ਾਰਾਂ ਵੇ, ਆ ਕੇ ਲੈ ਲੈ ਮੇਰੀਆਂ ਸਾਰਾਂ ਵੇ।
ਅਰਜ਼ ਗੁਜ਼ਾਰਾਂ ਵੇ, ਆ ਕੇ ਲੈ ਲੈ ਮੇਰੀਆਂ ਸਾਰਾਂ ਵੇ।
ਤੇਰੇ ਦਰ ਤੇ ਅਰਜ਼ ਗੁਜ਼ਾਰਾਂ ਵੇ, ਆ ਕੇ ਲੈ ਲੈ ਮੇਰੀਆਂ ਸਾਰਾਂ ਵੇ।
ਲੈ ਭਾਈ, ਬਾਬੇ ਦੇ ਦਰਬਾਰ ਚੋਂ ਐਸਾ ਹੁਕਮ ਫੇਰ ਹੈ, ਦੋ ਲੜਕੀਆਂ ਹੁਣ ਪਹਿਲਾਂ ਬਾਬੇ ਤੋਂ ਪੁੱਤ ਮੰਗਦੇ ਹੋਣ।
ਤੈਨੂੰ ਕਹਿੰਦੇ ਸਾਧ ਸੰਨਾਸੀ ਵੇ, ਤੇਰੇ ਨਾਲ ਵਰਾਂ ਦੀ ਦਾਤੀ ਵੇ। ਤੈਨੂੰ ਕਹਿੰਦੇ ਸਾਧ ਸੰਨਾਸੀ ਵੇ, ਤੇਰੇ ਨਾਲ ਵਰਾਂ ਦੀ ਦਾਤੀ ਵੇ।
ਕਹਿੰਦੇ ਸਾਧ ਸੰਨਾਸੀ ਵੇ, ਤੇਰੇ ਨਾਲ ਵਰਾਂ ਦੀ ਦਾਤੀ ਵੇ।
ਢਿੱਲੇ ਉੱਤੋਂ ਚੜ੍ਹ ਗਿਆ ਜੋਗੀ, ਪਿਆਲਾ ਪੀ ਕੇ ਨਾਥਾਂ ਦਾ।
ਖੁਸ਼ਖਬਰੀ ਓ ਬਾਬਾ ਖੁਸ਼ਖਬਰੀ, ਤੂੰ ਚੇਲਾ ਬਣ ਗਿਆ ਨਾਥਾਂ ਦਾ। ਖੁਸ਼ਖਬਰੀ ਓ ਬਾਬਾ ਖੁਸ਼ਖਬਰੀ, ਤੂੰ ਚੇਲਾ ਬਣ ਗਿਆ ਨਾਥਾਂ ਦਾ।
ਭੈਣ ਮੇਰੀ ਆਪਣੇ ਨੇ, ਆਹੀ ਪਿੰਡ ਆ ਭਾਈ? ਕਿਹੜਾ ਪਿੰਡ ਆ? ਕੁੜੇ, ਤੇਰੇ ਨਾਲ ਚਾਂਸ ਬਣਦਾ, ਇੱਕ ਜਨਾਨੀ ਦੀਂਹਦੀ ਆ ਤੈਨੂੰ ਸੋਹਣੀ ਸੁਨੱਖੀ, ਠੀਕ ਹੈ? ਜਿੱਦੇ ਜਨਾਨੀ ਇਹ ਤੈਨੂੰ ਦੀਹਜੇ, ਤੜਕੇ ਨੂੰ ਪੁੱਤ ਤੈਥੋਂ ਉੱਠਿਆ ਨਹੀਂ ਜਾਂਦਾ। ਠੀਕ ਹੈ? ਆਈਂ ਆ ਗੱਲ, ਲੈ ਕਹਿ ਬਾਬਾ ਕੁਛ।
ਉਹ ਮੇਰੇ ਦਿਲ ਵਾਲੀ ਗੱਲ ਤੈਨੂੰ ਚੇਲਿਆ ਵੇ ਸੱਚੋ ਸੱਚੀ ਦੱਸਣੀ ਪਊ। ਪੌਣ ਸੱਪ ਦੀ, ਪੌਣ ਸੱਪ ਦੀ, ਮੌਣੀ ਸੱਪ ਦੀ ਮਣੀ ਦੇ ਵਾਂਗੂ ਚੇਲਿਆ ਵੇ
ਸਾਂਭ ਸਾਂਭ ਰੱਖਣੀ ਪਊ। ਮੌਣੀ ਸੱਪ ਦੀ ਮਣੀ ਦੇ ਵਾਂਗੂ ਚੇਲਿਆ ਵੇ ਸਾਂਭ ਸਾਂਭ ਰੱਖਣੀ ਪਊ।
ਕੰਨ ਪੜਵਾਲੇ ਨਾਥਾਂ ਮੁੰਦਰਾਂ ਪਵਾ ਲੀਆਂ।
ਕੰਨ ਪੜਵਾਲੇ ਨਾਥਾਂ ਮੁੰਦਰਾਂ ਪਵਾ ਲੀਆਂ।
ਕਾਲਿਆਂ ਨਾਗਾਂ ਦੇ ਨਾਲ ਲਾ ਕੇ ਰੱਖੇ ਯਾਰੀਆਂ।
ਕਾਲਿਆਂ ਨਾਗਾਂ ਦੇ ਨਾਲ ਲਾ ਕੇ ਰੱਖੇ ਯਾਰੀਆਂ।
ਮੇਰੇ ਦਿਲ ਵਾਲੀ ਗੱਲ ਤੈਨੂੰ ਬਾਬਿਆ ਵੇ ਸੱਚੋ ਸੱਚੀ ਦੱਸਣੀ ਪਊ।
ਪੌਣ ਸੱਪ ਦੀ, ਪੌਣ ਸੱਪ ਦੀ, ਪੌਣ ਸੱਪ ਦੀ ਮਣੀ ਦੇ ਵਾਂਗੂ ਚੇਲਿਆ ਵੇ ਸਾਂਭ ਸਾਂਭ ਰੱਖਣੀ ਪਊ। ਪੌਣ ਸੱਪ ਦੀ ਮਣੀ ਦੇ ਵਾਂਗੂ ਚੇਲਿਆ ਵੇ ਸਾਂਭ ਸਾਂਭ ਰੱਖਣੀ ਪਊ।
ਫਿਰ ਰਾਜੇ ਤੈਨੂੰ ਇੱਕ ਬਾਜ ਪੈਂਦੀ ਆ ਮਰਦ ਦੀ, ਤੇਰਾ ਨਾਂ ਲੈ ਕੇ ਬਾਜ ਪੈਂਦੀ ਆ, ਤੇਰਾ ਨਾਂ ਲੈ ਕੇ ਬਾਜ ਮਾਰਦਾ ਬੰਦਾ। ਪੱਕੀ ਗੱਲ ਹੈ? ਕਹਿੰਦੀ ਭਾਈ ਮੇਰੇ ਪਾਸ ਵੀ ਹੈ ਨਹੀਂ।
ਹੋ ਲਾ ਦਿਆਂ ਮੈਂ ਬਾਬਾ ਤੇਰੇ ਨੂਰ ਦੀਆਂ ਮਹਿੰਦੀਆਂ, ਬਾਬਾ ਤੇਰੇ ਨੂਰ ਦੀਆਂ ਮਹਿੰਦੀਆਂ, ਆ ਗੁੱਝੀਆਂ ਨਾ ਪਾਵਾਂ ਤੇਰੇ ਸ਼ੇਰਾਂ ਦੀਆਂ ਰਹਿੰਦੀਆਂ,
ਗੁੱਝੀਆਂ ਨਾ ਪਾਵਾਂ ਤੇਰੇ ਸ਼ੇਰਾਂ ਦੀਆਂ ਰਹਿੰਦੀਆਂ।
ਤੇਰੇ ਦਿਲ ਵਾਲੀ ਗੱਲ ਤੈਨੂੰ ਬਾਬਲਾ ਮੈਂ ਸੱਚੋ ਸੱਚੀ ਦੱਸਣੀ ਪਊ।
ਮੋਹਣ ਸੱਪ ਦੀ, ਮੋਹਣ ਸੱਪ ਦੀ, ਮੋਹਣ ਸੱਪ ਦੀ ਮਾਣੀ ਦੇ ਵਾਂਗੂ ਝੇਲਿਆ ਓਏ ਸਾਂਭ ਸਾਂਭ ਰੱਖਣੀ ਪਊ। ਮੋਹਣ ਸੱਪ ਦੀ ਮਾਣੀ ਦੇ ਵਾਂਗੂ ਝੇਲਿਆ ਓਏ ਸਾਂਭ ਸਾਂਭ ਰੱਖਣੀ ਪਊ।
ਕੁੜੇ ਬੰਦਾ ਮਰ ਗਿਆ, ਤੁਹਾਡੇ ਖੂਨ ਚੋਂ ਨਹੀਂ, ਠੀਕ ਹੈ। ਇਹ ਬੰਦਾ ਮਰ ਗਿਆ ਐਕਸੀਡੈਂਟ ਨਾਲ। ਯਾਦ ਆ ਕੁਛ? ਹੈ ਮਾਤਾ? ਨਹੀਂ ਯਾਦ? ਸਹੁਰਿਆਂ ਚੋਂ ਆ ਮਾਤਾ, ਸਹੁਰਿਆਂ ਚੋਂ। ਹੈਂ? ਇਹ ਚਾਰ ਘਰ, ਤੁਹਾਡੇ ਘਰ ਤੋਂ ਚਾਰ ਘਰ ਸੰਨ ਛੱਡ ਕੇ ਕਿਹਦਾ ਮੁੰਡਾ ਮਰਿਆ ਇਹ? ਮਰਿਆ ਵੀ ਬਾਹਰ ਹੈ, ਐਕਸੀਡੈਂਟ ਬਾਹਰੋਂ ਹੋਇਆ ਇਹਦਾ। ਹੈਗਾ? ਇੱਕ ਤਾਂ ਕੁੜੇ ਇਹ ਹੈ, ਇੱਕ ਇਹ ਜਨਾਨੀ ਆ, ਇਹਦਾ ਕਰਾ ਲਿਓ ਪੁੱਤ ਪਾ, ਠੀਕ ਹੈ, ਬਾਬੇ ਤੋਂ। ਤੇ ਹੁਣ ਬਾਬੇ ਨੂੰ ਪੁੱਛਦਾ ਵੀ ਬੂਟਾ ਲਾਊਗਾ, ਠੀਕ ਹੈ, ਪਰ ਇਹਦਾ ਪਾ ਕਰਾਉਣਾ ਪਊਗਾ ਪਹਿਲਾਂ, ਠੀਕ ਹੈ ਸਿਰਾ। ਉਸ ਤੋਂ ਬਾਅਦ ਬਾਬਾ ਜੋ ਸੇਵਾ ਲਾਊਗਾ ਤੁਹਾਨੂੰ, ਉਵੇਂ ਸੇਵਾ ਕਰ ਲਓ, ਠੀਕ ਹੈ। ਹਾਂ, ਬਾਬੇ ਨੂੰ ਪੁੱਛ ਲੈਂਦੇ ਹਾਂ। ਕਹਿ ਬਾਬਾ।
ਹੋ ਕਦੇ ਸੱਤ ਕਦੇ ਅੱਠ।